ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਸ਼ਬਦ ਸੁਰਤ ਲਿਵ ਗੁਰ ਸਿੱਖ ਸੰਧ ਮਿਲੇ, ਪੰਚ ਪਰਪੰਚ ਮਿਟੇ ਪੰਚ ਪਰਧਾਨੇ ਹੈ। ਸ਼ਬਦ ਸੁਰਤ ਲਿਵ ਗੁਰ ਸਿੱਖ ਸੰਧ ਮਿਲੇ, ਪੰਚ ਪਰਪੰਚ ਮਿਟੇ ਪੰਚ ਪਰਧਾਨੇ ਹੈ। ਭਾਗੇ ਭੈ ਭਰਮ ਭੇਦ, ਕਾਲ ਅਉ ਕਰਮ ਖੇਦ, ਲੋਗ ਵੇਦ ਉਲੰਗ ਉਦੋਤ ਗੁਰ ਗਿਆਨੇ ਹੈ। ਮਾਇਆ ਔ ਬ੍ਰਹਮ ਸਮ ਦਸਮ ਦੁਆਰ ਪਾਰ, ਅਨਹਦ ਰੁਣ ਝੁਣ ਬਾਜਤ ਨਿਸ਼ਾਨੇ ਹੈ। ਉਨ ਮਨ ਮਗਨ ਗਗਨ ਜਗ ਮਗ ਜੋਤ, ਨਿਝਰ ਅਪਾਰ ਧਾਰ ਪਰਮ ਨਿਧਾਨੇ ਹੈ। ਉਨ ਮਨ ਮਗਨ ਗਗਨ ਜਗ ਮਗ ਜੋਤ, ਨਿਝਰ ਅਪਾਰ ਧਾਰ ਪਰਮ ਨਿਧਾਨੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਭਾਈ ਸਾਹਿਬ ਭਾਈ ਗੁਰਦਾਸ ਜੀ ਜਿਨ੍ਹਾਂ ਵੱਲੋਂ ਕਬਿੱਤ ਸਵਈਏ ਇਹਨਾਂ ਦੀ ਰਚਨਾ ਕੀਤੀ ਗਈ ਹੈ, ਜਿਸ ਵਿੱਚ ਭਾਈ ਸਾਹਿਬ ਜੀ ਨੇ ਗੁਰਮਤਿ ਦੀਆਂ ਗੁੱਝੀਆਂ ਰਮਜ਼ਾਂ ਨੂੰ ਹਰ ਇੱਕ ਮਨੁੱਖ ਮਾਤਰ ਨੂੰ ਸਮਝਾਉਣ ਵਾਸਤੇ ਯਤਨ ਕੀਤੇ ਨੇ। ਭਾਈ ਸਾਹਿਬ ਜੀ ਨੇ ਆਪਣੇ ਕਬਿੱਤ ਸਵਈਏ ਔਰ ਵਾਰਾਂ ਦੇ ਵਿੱਚ ਗੁਰਸਿੱਖੀ ਨੂੰ, ਗੁਰਮਤਿ ਨੂੰ, ਗੁਰਬਾਣੀ ਨੂੰ ਸੌਖੇ ਤਰੀਕੇ ਨਾਲ ਸਮਝਣ ਦਾ ਜਿਹੜਾ ਢੰਗ ਹੈ ਉਹ ਸਾਨੂੰ ਦੱਸਿਆ ਹੈ। ਇਸ ਉਨੱਤੀ ਨੰਬਰ ਕਬਿੱਤ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਸ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਫਿਰ ਉਸੇ ਵਿਸ਼ੇ ਤੇ ਗੱਲ ਕਰ ਰਹੇ ਨੇ ਕਿ ਜਦੋਂ ਗੁਰੂ ਤੇ ਸਿੱਖ ਦਾ ਮਿਲਾਪ ਹੁੰਦਾ ਹੈ ਉਦੋਂ ਕੀ ਖੇਡ ਵਰਤਦੀ ਹੈ। ਭਾਈ ਸਾਹਿਬ ਜੀ ਬਚਨ ਕਰਦੇ ਨੇ, ਸ਼ਬਦ ਸੁਰਤ ਲਿਵ ਗੁਰ ਸਿੱਖ ਸੰਧ ਮਿਲੇ। ਲਿਵ ਦਾ ਅਰਥ ਹੈ ਸੁਰਤ ਸਮਾਧੀ, ਸੰਧ ਭਾਵ ਸੰਧੀ, ਸੰਧੀ ਦਾ ਅਰਥ ਹੁੰਦਾ ਹੈ ਮੇਲ ਮਿਲਾਪ।
ਭਾਈ ਸਾਹਿਬ ਜੀ ਕਹਿੰਦੇ ਨੇ ਗੁਰੂ ਤੇ ਸਿੱਖ ਦੇ ਮਿਲਾਪ ਹੋਣ ਤੇ ਗੁਰ ਸਿੱਖ ਦੀ ਸ਼ਬਦ ਸੁਰਤ ਵਿੱਚ ਸੁਰਤ ਲੱਗਣ ਦੇ ਨਾਲ, ਭਾਵ ਜਦੋਂ ਸਿੱਖ ਗੁਰੂ ਦੀ ਸ਼ਰਨ ਵਿੱਚ ਆਇਆ, ਸਤਿਗੁਰੂ ਨੇ ਸਿੱਖ ਨੂੰ ਸ਼ਬਦ ਨਾਲ ਜੋੜ ਦਿੱਤਾ। ਸਿੱਖ ਦੀ ਸੁਰਤ ਸ਼ਬਦ ਵਿੱਚ ਜਦੋਂ ਜੁੜੀ ਤੇ ਭਾਈ ਸਾਹਿਬ ਜੀ ਕਹਿੰਦੇ ਇੱਕ ਖੇਡ ਵਰਤਦੀ ਹੈ। ਕੀ ਹੋਇਆ? ਪੰਚ ਪਰਪੰਚ ਮਿਟੇ। ਕਹਿੰਦੇ ਪੰਜ, ਪਰਪੰਚ ਦਾ ਅਰਥ ਹੁੰਦਾ ਜੀ ਅਡੰਬਰ, ਛਲ, ਫਰੇਬ। ਭਾਈ ਸਾਹਿਬ ਜੀ ਕਹਿੰਦੇ ਜਿਹੜੇ ਛਲ ਫਰੇਬ ਕਰਨ ਵਾਲੇ ਪੰਚ ਸੀ, ਉਹ ਪੰਚ ਜਿਨ੍ਹਾਂ ਦੇ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਚਨ ਹੈ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਅਵਰ ਪੰਚ ਹਮ ਏਕ ਜਨਾ, ਕਿਉ ਰਾਖਉ ਘਰ ਬਾਰ ਮਨਾ। ਬੜੇ ਬਿਖਾਦੀ ਨੇ, ਮਹਾ ਬਿਖਾਦੀ ਗੁਰੂ ਅਰਜਨ ਸਾਹਿਬ ਜੀ ਨੇ ਇਹਨਾਂ ਨੂੰ ਆਖਿਆ। ਤੇ ਇਹ ਪੰਚ ਬਹੁਤ ਤੰਗ ਕਰਦੇ ਨੇ, ਇਹਨਾਂ ਦਾ ਖਾਨਦਾਨ ਬਹੁਤ ਵੱਡਾ ਹੈ। ਇਹਨਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਇੱਕ ਸ਼ਬਦ ਦੇ ਰਾਹੀਂ ਵੀ ਸਤਿਗੁਰੂ ਜੀ ਨੇ ਸਮਝਾਉਣ ਦਾ ਸਾਨੂੰ ਯਤਨ ਕੀਤਾ, ਜਿਵੇਂ ਹੇ ਕਾਮੰ ਨਰਕ ਵਿਸ਼ਰਾਮੰ ਬਹੁ ਜੋਨੀ ਭਰਮਾਵਣੇ, ਹੇ ਲੋਭਾ ਲੰਪਟ ਸੰਗ ਸਿਰ ਮੋਰੇ ਅਨਕ ਲਹਿਰੀ ਕਲੋਲ ਤੇ। ਇਸ ਤਰ੍ਹਾਂ ਦੇ ਬਚਨ ਗੁਰੂ ਅਰਜਨ ਸਾਹਿਬ ਨੇ ਸਹਿਜ ਕ੍ਰਿਤੀ ਦੇ ਵਿੱਚ ਇਹਨਾਂ ਦੇ ਪ੍ਰਥਾਏ, ਇਹਨਾਂ ਨੂੰ ਵਸ ਵਿੱਚ ਕਰਨ ਵਾਸਤੇ ਸਤਿਗੁਰੂ ਨੇ ਸਮਝਾਏ। ਇਹ ਪੰਚ ਕਿਹੜੇ ਨੇ? ਪਰਪੰਚ ਭਾਵ ਛਲ ਕਰਨ ਵਾਲੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇਹਨਾਂ ਪੰਜਾਂ ਤੋਂ ਬਚਣ ਦੀ ਅਰਦਾਸ ਕਰਦੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਖੇਦ ਕਰੈ ਬਹੁਤ ਦੁਖੀ ਕਰਦੇ ਨੇ, ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ। ਕਰ ਕਰ ਹਾਰਿਓ ਅਨਿਕ ਬਹੁ ਭਾਂਤੀ ਛੋਡਹਿ ਕਤਹੂ ਨਾਹੀ। ਕਹਿੰਦੇ ਬੜੇ ਯਤਨ ਕੀਤੇ ਪਰ ਇਹ ਛੱਡਦੇ ਨਹੀਂ। ਏਕ ਬਾਤ ਸੁਣ ਤਾਕੀ ਓਟਾ ਸਾਧ ਸੰਗ ਮਿਟ ਜਾਹੀ। ਕਹਿੰਦੇ ਇੱਕ ਗੱਲ ਦਾ ਪਤਾ ਲੱਗਿਆ ਕਿ ਗੁਰੂ ਦੀ ਸੰਗਤ ਵਿੱਚ ਆ ਕੇ ਇਹਨਾਂ ਤੋਂ ਖਹਿੜਾ ਛੁੱਟ ਜਾਂਦਾ ਹੈ। ਸਤਿਗੁਰੂ ਮੈਂ ਆਪ ਜੀ ਦੀ ਸ਼ਰਨ ਵਿੱਚ ਆ ਗਿਆ। ਤੇ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਏਕ ਬਾਤ ਸੁਣ ਤਾਕੀ ਓਟਾ ਸਾਧ ਸੰਗ ਮਿਟ ਜਾਹੀ, ਕਰ ਕਿਰਪਾ ਸੰਤ ਮਿਲੇ ਮੋਹਿ। ਗੁਰੂ ਪਰਮਾਤਮਾ ਨੇ ਕਿਰਪਾ ਕੀਤੀ, ਮੈਨੂੰ ਸੱਚੇ ਗੁਰੂ ਦਾ ਮਿਲਾਪ ਹੋ ਗਿਆ। ਗੁਰ ਸਿੱਖ ਸੰਧ ਮਿਲੇ, ਗੁਰੂ ਤੇ ਸਿੱਖ ਦਾ ਮਿਲਾਪ ਹੋ ਗਿਆ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ, ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ, ਸੰਤੀ ਮੰਤ ਦਿਓ ਮੋਹਿ ਨਿਰਭਉ। ਉਹਨਾਂ ਨੇ ਸੰਤ ਜਨਾਂ ਨੇ, ਭਾਵ ਗੁਰੂ ਸਾਹਿਬਾਂ ਨੇ ਮੈਨੂੰ ਨਿਰਭਉ ਪਰਮਾਤਮਾ ਦੇ ਨਾਮ ਦਾ ਮੰਤਰ ਦਿੱਤਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਸੰਤੀ ਮੰਤ ਦਿਓ ਮੋਹਿ ਨਿਰਭਉ ਗੁਰ ਕਾ ਸ਼ਬਦ ਕਮਾਇਆ, ਜੀਤ ਲਏ ਓਏ ਮਹਾ ਬਿਖਾਦੀ। ਕਹਿੰਦੇ ਉਹ ਜਿਹੜੇ ਪੰਚ ਪਰਪੰਚੀ ਸੀ, ਛਲ ਫਰੇਬ ਕਰਨ ਵਾਲੇ ਸੀ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਦੀ ਸੁਖਦਾਇਕ ਗੁਰਬਾਣੀ ਨਾਲ ਜੁੜ ਕੇ, ਗੁਰੂ ਦੀ ਮੱਤ, ਗੁਰੂ ਦੀ ਸਿੱਖਿਆ ਦੇ ਵਿੱਚ ਜੁੜ ਕੇ, ਸਤਿਗੁਰੂ ਕਹਿੰਦੇ ਮੈਂ ਉਹਨਾਂ ਪਰਪੰਚੀਆਂ ਤੋਂ ਖਹਿੜਾ ਛੁਡਾਇਆ, ਉਹਨਾਂ ਤੇ ਜਿੱਤ ਪ੍ਰਾਪਤ ਕੀਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇਹਨਾਂ ਪੰਜਾਂ ਦੇ ਬਾਬਤ ਬੜਾ ਸੁਚੇਤ ਕੀਤਾ ਗਿਆ ਕਿ ਇਹਨਾਂ ਕੋਲੋਂ ਬਚ ਕੇ ਰਹਿਣਾ। ਰੋ ਵਿਚਾਰ ਇਹਨਾਂ ਨੂੰ ਕਿਵੇਂ ਮਿਟਾਇਆ ਜਾ ਸਕਦਾ ਹੈ, ਇਹਨਾਂ ਤੇ ਕਿਵੇਂ ਜਿੱਤ ਪ੍ਰਾਪਤ ਕੀਤੀ ਜਾ ਸਕਦੀ ਹੈ, ਉਹਦਾ ਜ਼ਿਕਰ ਭਾਈ ਗੁਰਦਾਸ ਜੀ ਕਰ ਰਹੇ। ਕਹਿੰਦੇ ਸ਼ਬਦ ਸੁਰਤ ਲਿਵ, ਸ਼ਬਦ ਦੇ ਵਿੱਚ ਜਦੋਂ ਸੁਰਤ ਦੇ ਵਿੱਚ ਜਿਹੜੀ ਲਿਵ ਲੱਗੀ, ਗੁਰਸਿੱਖ ਨੇ ਗੁਰੂ ਦੀ ਬਖਸ਼ੀ ਹੋਈ ਸਿੱਖਿਆ ਦੇ ਵਿੱਚ ਆਪਣੇ ਮਨ ਨੂੰ ਜੋੜਿਆ, ਸ਼ਬਦ ਦੇ ਵਿੱਚ ਸੁਰਤ ਜੁੜ ਗਈ, ਤੇ ਭਾਈ ਗੁਰਦਾਸ ਜੀ ਕਹਿੰਦੇ ਪੰਚ ਪਰਪੰਚ ਮਿਟੇ, ਪੰਜ ਪਰਪੰਚੀ ਜਿਹੜੇ ਸੀ ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਇਹਨਾਂ ਤੋਂ ਖਹਿੜਾ ਛੁੱਟ ਗਿਆ, ਇਹਨਾਂ ਦਾ ਨਾਸ਼ ਹੋ ਗਿਆ। ਪੰਚ ਪ੍ਰਧਾਨੇ ਹੈ ਤੇ ਪੰਜ ਜਣਿਆਂ ਦੀ ਪ੍ਰਧਾਨਤਾ ਹੋ ਗਈ। ਹੁਣ ਇਹ ਰਮਜ ਹੈ ਨਾ ਕਿ ਪੰਜ ਮਿਟ ਕੇ ਤੇ ਪੰਜਾਂ ਦੀ ਪ੍ਰਧਾਨਤਾ ਹੋ ਗਈ, ਇਹ ਕੀ ਗੱਲ ਹੋਈ? ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਛਲ ਫਰੇਬ ਕਰਨ ਵਾਲੇ ਪਰਪੰਚੀ ਸੀ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਉਹਨਾਂ ਦਾ ਨਾਸ਼ ਹੋ ਗਿਆ ਤੇ ਪੰਚ ਪ੍ਰਧਾਨ ਹੋ ਗਏ ਜਿਹੜੇ ਸਤ, ਸੰਤੋਖ, ਦਇਆ, ਧਰਮ, ਧੀਰਜ, ਇਹ ਪੰਜ ਸ਼ੁਭ ਗੁਣ, ਦੈਵੀ ਗੁਣ ਜਿਹੜੇ ਸੀ ਇਹ ਅੰਦਰ ਪ੍ਰਧਾਨ ਹੋ ਗਏ। ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦਾ ਨਾਸ਼ ਹੋ ਗਿਆ। ਇਹ ਦਾਤ ਮਿਲੀ ਗੁਰੂ ਦੀ ਸਿੱਖਿਆ ਦੇ ਵਿੱਚੋਂ, ਸ਼ਬਦ ਵਿੱਚ ਸੁਰਤ ਜੁੜੀ ਤੇ ਵਿਸ਼ੇ ਵਿਕਾਰਾਂ ਵਾਲੀ ਬਿਰਤੀ ਦਾ ਨਾਸ਼ ਹੋ ਗਿਆ। ਸਤ ਸੰਤੋਖ, ਦਇਆ, ਧਰਮ, ਧੀਰਜ ਵਾਲੀ ਬਿਰਤੀ ਦੀ ਪ੍ਰਧਾਨਤਾ ਹੋ ਗਈ। ਭਾਈ ਗੁਰਦਾਸ ਜੀ ਕਹਿੰਦੇ ਭਾਗੇ ਭੈ ਭਰਮ ਭੇਦ, ਭੈ ਭਾਵ ਡਰ, ਭਰਮ ਵਹਿਮ ਭਰਮ ਜਿਹੜੇ ਹੁੰਦੇ ਨੇ, ਭੇਦ, ਭੇਦ ਦਾ ਅਰਥ ਹੁੰਦਾ ਜੀ ਵਿਤਕਰਾ ਕਰਨਾ। ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਆਪਣੇ ਪਰਾਏ ਦਾ ਵਿਤਕਰਾ, ਊਚਤਾ ਨੀਚਤਾ ਦਾ ਵਿਤਕਰਾ, ਜਾਤ ਪਾਤ ਦਾ ਵਿਤਕਰਾ, ਵਰਨ ਵੰਡ ਦਾ ਵਿਤਕਰਾ, ਹਰ ਤਰ੍ਹਾਂ ਦਾ ਵਿਤਕਰਾ ਜਿਹੜਾ ਹੈ, ਭਾਈ ਗੁਰਦਾਸ ਜੀ ਕਹਿੰਦੇ ਜਦੋਂ ਗੁਰੂ ਦੀ ਮੱਤ ਤੇ ਬੰਦਾ ਚੱਲਦਾ ਹੈ, ਉਹਦੇ ਅੰਦਰੋਂ ਸਾਰੇ ਵਿਤਕਰੇ, ਡਰ, ਵਹਿਮ ਭਰਮ ਸਾਰੇ ਦੌੜ ਜਾਂਦੇ ਨੇ। ਕਾਲ ਕਰਮ ਖੇਦ, ਕਾਲ ਦਾ ਅਰਥ ਹੈ ਜੀ ਮੌਤ, ਤੇ ਕਰਮ ਖੇਦ ਦਾ ਅਰਥ ਹੈ ਜੀ ਕਰਮਾਂ ਤੋਂ ਉਪਜਣ ਵਾਲੇ ਖੇਦ ਭਾਵ ਦੁੱਖ। ਜਿਹੜੇ ਅਸੀਂ ਕਰਮ ਕਰਦੇ ਹਾਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੇ ਥਾਵਾਂ ਤੇ ਐਸੇ ਬਚਨ ਆਖੇ ਨੇ ਕਿ ਜਿੱਦਾਂ ਦਾ ਅਸੀਂ ਕਰਮ ਕਰਦੇ ਹਾਂ, ਉਦਾਂ ਦਾ ਫਲ ਸਾਨੂੰ ਮਿਲਦਾ ਹੈ। ਮੰਦ ਕਰਮਾਂ ਦਾ ਫਲ ਦੁੱਖ ਦੇ ਰੂਪ ਵਿੱਚ ਮਿਲਣਾ ਸੀ, ਪਰ ਗੁਰੂ ਦੀ ਸ਼ਰਨ ਵਿੱਚ ਆ ਕੇ ਜਦੋਂ ਸਤਿਗੁਰੂ ਦੀ ਸਿੱਖਿਆ ਨੂੰ ਦ੍ਰਿੜ ਕੀਤਾ, ਜੀਵਨ ਵਿੱਚ ਕਮਾਇਆ, ਬੁਰੇ ਕਰਮਾਂ ਦੇ ਲੇਖ ਮਿਟ ਜਾਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਮੌਤ ਤੇ ਦੁਨਿਆਵੀ ਕਰਮਾਂ ਤੋਂ ਉਪਜਣ ਵਾਲੇ ਜਿਹੜੇ ਦੁੱਖ ਨੇ ਉਹ ਨਾਸ਼ ਹੋ ਗਏ ਜਦੋਂ ਗੁਰੂ ਦੀ ਮੱਤ ਧਾਰਨ ਕੀਤੀ। ਲੋਕ ਵੇਦ ਉਲੰਘ, ਲੋਕ ਲੋਕ ਰੀਤੀ ਤੇ ਵੇਦ ਰੀਤੀ, ਲੋਕ ਵੇਦ ਸ਼ਬਦ ਬੇਸ਼ੱਕ ਦੋ ਨੇ, ਪਰ ਇਹਦਾ ਲੋਕ ਦਾ ਅਰਥ ਹੈ ਲੋਕ ਰੀਤੀ ਜਿਹੜੀਆਂ ਲੋਕਾਂ ਵਾਲੀਆਂ ਰੀਤਾਂ ਸੀ, ਤੇ ਵੇਦ ਰੀਤੀ ਜਿਹੜੀ ਵੇਦਾਂ ਦੇ ਵਿੱਚ ਰੀਤੀ ਦੱਸੀ ਗਈ ਸੀ ਵੀ ਇਸ ਤਰੀਕੇ ਨਾਲ ਜਿਹੜਾ ਰੱਬ ਤੱਕ ਪਹੁੰਚਿਆ ਜਾ ਸਕਦਾ ਹੈ। ਭਾਈ ਸਾਹਿਬ ਜੀ ਕਹਿੰਦੇ ਉਲੰਘ, ਇਹਨੂੰ ਲੰਘ ਕੇ ਟੱਪ ਕੇ ਜਾਂ ਇਹਨਾਂ ਨੂੰ ਛੱਡ ਦਿੱਤਾ, ਲੋਕ ਰੀਤੀ ਵੀ ਛੱਡ ਦਿੱਤੀ, ਵੇਦ ਰੀਤੀ ਵੀ ਛੱਡ ਦਿੱਤੀ, ਗੁਰੂ ਦੇ ਸ਼ਬਦ ਨੂੰ ਕਮਾਇਆ। ਭਾਈ ਸਾਹਿਬ ਜੀ ਕਹਿੰਦੇ ਉਦੋਤ, ਉਦੋਤ ਦਾ ਅਰਥ ਹੁੰਦਾ ਜੀ ਪ੍ਰਗਟ ਹੋਣਾ ਜਾਂ ਪ੍ਰਕਾਸ਼ ਹੋਣਾ। ਗੁਰ ਗਿਆਨੇ ਹੈ, ਗੁਰੂ ਦਾ ਗਿਆਨ। ਭਾਈ ਗੁਰਦਾਸ ਜੀ ਕਹਿੰਦੇ ਸ਼ਬਦ ਵਿੱਚ ਸੁਰਤ ਜੁੜੀ ਤੇ ਲੋਕ ਰੀਤੀ ਵੇਦ ਰੀਤੀ ਦਾ ਤਿਆਗ ਕਰ ਦਿੱਤਾ ਤੇ ਗੁਰੂ ਦੀ ਮੱਤ ਦਾ ਹਿਰਦੇ ਦੇ ਵਿੱਚ ਪ੍ਰਕਾਸ਼ ਹੋ ਗਿਆ, ਗੁਰੂ ਦੀ ਮੱਤ ਦਾ ਹਿਰਦੇ ਵਿੱਚ ਗਿਆਨ ਹੋ ਗਿਆ। ਭਾਈ ਗੁਰਦਾਸ ਜੀ ਕਹਿੰਦੇ ਸਾਰੇ ਭਰਮ ਭੇਦ, ਮੌਤ ਦਾ ਡਰ, ਕਰਮਾਂ ਤੋਂ ਉਪਜਣ ਵਾਲੇ ਦੁੱਖ ਸਭ ਕੁਝ ਨਾਸ਼ ਹੋ ਗਿਆ ਜਦੋਂ ਗੁਰੂ ਦੀ ਸਿੱਖਿਆ ਦੇ ਵਿੱਚ ਸੁਰਤ ਜੁੜ ਗਈ। ਮਾਇਆ ਔ ਬ੍ਰਹਮ ਸਮ, ਪਹਿਲਾਂ ਮਾਇਆ ਤੇ ਬ੍ਰਹਮ ਦੋ ਨਜ਼ਰ ਆਉਂਦੇ ਸੀ। ਮਾਇਆ ਇਹ ਪਰਮਾਤਮਾ ਦੀ ਜਿਹੜੀ ਵਰਤਦੀ ਸ਼ਕਤੀ ਸੱਤਾ, ਇਹ ਦੁਨਿਆਵੀ ਰੰਗ ਰਸ ਪਦਾਰਥ ਸਭ ਕੁਝ ਹੀ ਮਾਇਆ ਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਪਹਿਲਾਂ ਮਾਇਆ ਤੇ ਬ੍ਰਹਮ ਵੱਖਰੇ ਨਜ਼ਰ ਆਉਂਦੇ ਸੀ, ਪਰ ਜਦੋਂ ਦਸਮ ਦੁਆਰ ਪਾਰ ਗੁਰੂ ਦੀ ਸਿੱਖਿਆ ਤੇ ਤੁਰੇ, ਸੁਰਤ ਦਸਮ ਦੁਆਰ ਨੂੰ ਪਾਰ ਕਰ ਗਈ, ਪਰਮਾਤਮਾ ਬ੍ਰਹਮ ਵਿੱਚ ਅਭੇਦ ਹੋ ਗਈ। ਭਾਈ ਗੁਰਦਾਸ ਜੀ ਕਹਿੰਦੇ ਹੁਣ ਮਾਇਆ ਤੇ ਬ੍ਰਹਮ ਇੱਕ ਸਮਾਨ ਹੋ ਗਏ। ਮਾਇਆ ਔ ਬ੍ਰਹਮ ਸਮ, ਹੁਣ ਜਿੰਨੀ ਮਾਇਆ ਹੈ, ਜਿੰਨੀ ਇਹ ਦੁਨੀਆ ਕੁਦਰਤ ਹੈ, ਉਸ ਪਰਮਾਤਮਾ ਦਾ ਹੀ ਰੂਪ ਨਜ਼ਰ ਆਉਂਦੀ ਹੈ। ਬਾਬਾ ਕਬੀਰ ਸਾਹਿਬ ਜੀ ਦਾ ਇੱਕ ਬਚਨ ਆਉਂਦਾ ਹੈ, ਕਹਿੰਦੇ ਉਹਨਾਂ ਦੇ ਜੀਵਨ ਦੀ ਇੱਕ ਘਟਨਾ ਹੈ ਕਿ ਇੱਕ ਕੁੱਤਾ ਉਹਨਾਂ ਦੇ ਘਰ ਆਉਂਦਾ ਹੈ। ਸੰਪਰਦਾਈ ਮਹਾਂਪੁਰਖਾਂ ਨੇ ਇਹਦੇ ਇਸੇ ਤਰ੍ਹਾਂ ਦੇ ਅਰਥ ਕੀਤੇ ਨੇ, ਵਿਦਵਾਨਾਂ ਦੇ ਆਪਣੇ ਤਰੀਕੇ ਦੇ ਅਰਥ ਨੇ, ਪਰ ਉਹ ਵਿਚਾਰ ਉਹਨਾਂ ਦੀ ਸਮਦ੍ਰਿਸ਼ਟਤਾ ਇਸ ਚੀਜ਼ 'ਚ ਤੇ ਝਲਕਦੀ ਹੈ ਕਿ ਭਗਤ ਕਬੀਰ ਸਾਹਿਬ ਜੀ ਦੇ ਘਰ ਕਹਿੰਦੇ ਇੱਕ ਕੁੱਤਾ ਆਉਂਦਾ ਹੈ, ਉਹਨਾਂ ਦੇ ਚੱਕੀ ਨੂੰ ਚੱਟਦਾ ਹੈ, ਜਾਣ ਲੱਗਾ ਉਹ ਕੱਪੜਾ ਮੂੰਹ ਵਿੱਚ ਪਾ ਕੇ ਤੁਰਦਾ ਹੈ। ਕਬੀਰ ਸਾਹਿਬ ਉਹਦੇ ਅੰਦਰੋਂ ਵੀ ਰੱਬ ਨੂੰ ਵੇਖ ਕੇ ਕਹਿੰਦੇ ਨੇ, ਸੁਰਹਿ ਕੀ ਜੈਸੀ ਤੇਰੀ ਚਾਲ, ਤੇਰੀ ਪੁੰਛਟ ਉੱਪਰ ਝਮਕ ਬਾਲ, ਚਾਕੀ ਚਾਟੈ ਚੀਤ ਖਾਹੇ ਚਾਕੀ ਕਾ ਚੀਥਰਾ, ਕਹਾਂ ਲੈ ਜਾਹੇ। ਇਸ ਤਰ੍ਹਾਂ ਦੇ ਬਚਨ ਕਬੀਰ ਸਾਹਿਬ ਉਹਦੇ ਵੱਲ ਵੇਖ ਕੇ ਉਸ ਕੁੱਤੇ ਚੋਂ ਵੀ ਉਹਨਾਂ ਨੂੰ ਰੱਬ ਨਜ਼ਰ ਆਉਂਦਾ। ਕਹਿਣ ਤੋਂ ਭਾਵ ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਜਾਂਦੇ ਨੇ, ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦੇ ਨੇ, ਅਭਿਆਸ ਕਰਦੇ ਨੇ, ਉਹਨਾਂ ਦੇ ਵਾਸਤੇ ਸਾਰੀ ਕਾਇਨਾਤ, ਸਾਡੇ ਵਾਸਤੇ ਮਾਇਆ ਬ੍ਰਹਮ ਵੱਖਰਾ ਹੈ, ਉਹਨਾਂ ਦੇ ਵਾਸਤੇ ਸਾਰੀ ਮਾਇਆ ਵੀ ਬ੍ਰਹਮ ਦਾ ਹੀ ਰੂਪ ਹੈ। ਉਹ ਸਾਰਿਆਂ ਦੇ ਵਿੱਚ ਉਸ ਪਰਮਾਤਮਾ ਨੂੰ ਵੇਖਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿਹੜਾ ਗੁਰੂ ਦੇ ਸ਼ਬਦ ਵਿੱਚ ਸੁਰਤ ਨੂੰ ਜੋੜਦਾ ਹੈ, ਦਸਮ ਦਵਾਰ ਨੂੰ ਪਾਰ ਕਰ ਜਾਂਦਾ ਹੈ, ਉਹਦੇ ਵਾਸਤੇ ਮਾਇਆ ਤੇ ਬ੍ਰਹਮ ਇੱਕ ਸਮਾਨ ਨੇ। ਅਨਹਦ ਰੁਣ ਝੁਣ ਬਾਜਤ ਨਿਸ਼ਾਨੇ ਹੈ, ਤੇ ਉਹਦੇ ਅੰਦਰ ਦੁਨਿਆਵੀ ਤੌਰ ਤੇ ਉਹਨੂੰ ਸਭ ਪਾਸੇ ਵਾਹਿਗੁਰੂ ਨਜ਼ਰ ਆਉਂਦਾ ਹੈ, ਪਰਮੇਸ਼ਰ ਨਜ਼ਰ ਆਉਂਦਾ ਹੈ। ਇਸ ਅਲੌਕਿਕ ਅਵਸਥਾ ਦੇ ਵਿੱਚ ਸਤਿਗੁਰੂ ਜੀ ਭਾਈ ਗੁਰਦਾਸ ਜੀ ਕਹਿੰਦੇ ਉਹ ਵਰਤ ਵਿਚਰਨ ਲੱਗ ਜਾਂਦਾ ਹੈ। ਅੰਤਰ ਆਤਮੇ ਉਹਨੂੰ ਅਨਹਦ ਸ਼ਬਦ ਝੁਣਕਾਰੀ ਵਾਜੇ ਵੱਜਦੇ ਜਿਹੜੇ ਉਹ ਮਹਿਸੂਸ ਹੁੰਦੇ ਨੇ, ਉਹਨੂੰ ਇੱਕ ਰਸ ਅਨਹਦ ਨਾਦ ਜਿਹੜਾ ਉਹ ਸੁਣਾਈ ਦੇਣ ਲੱਗ ਜਾਂਦਾ ਹੈ। ਬੇਸ਼ੱਕ ਅਨਹਦ ਨਾਦ, ਦਸਮ ਦਵਾਰ, ਇਹ ਇਹ ਜਿਹੜੀਆਂ ਗੱਲਾਂ ਭਾਈ ਗੁਰਦਾਸ ਜੀ ਜਾਂ ਗੁਰਬਾਣੀ ਦੇ ਵਿੱਚ ਆਈਆਂ, ਬਚਨ ਆਏ, ਇਹ ਆਮ ਮਨੁੱਖ ਜਾਂ ਵਿਦਵਤਾ ਦੇ ਤਰੀਕੇ ਨਾਲ ਸੋਚਣ ਵਾਲਾ ਮਨੁੱਖ ਇਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ। ਪਰ ਅਧਿਆਤਮਿਕਤਾ ਦਾ ਰਸਤਾ ਕੁਝ ਐਸਾ ਹੈ ਕਿ ਜਦੋਂ ਰੂਹਾਨੀਅਤ ਦੇ ਮਾਰਗ ਤੇ ਕੋਈ ਚੱਲਦਾ ਹੈ, ਜਦੋਂ ਉਹਨੂੰ ਇਹ ਚੀਜ਼ਾਂ ਅਨੁਭਵ ਹੁੰਦੀਆਂ, ਫਿਰ ਪਤਾ ਲੱਗਦਾ ਕਿ ਸੱਚਮੁੱਚ ਕੋਈ ਐਸੀ ਖੇਡ ਵੀ ਵਰਤਦੀ ਹੈ ਜਿਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜਾਂ ਭਾਈ ਗੁਰਦਾਸ ਜੀ ਕਰ ਰਹੇ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹਦੇ ਅੰਦਰ ਅਨਹਦ ਸ਼ਬਦ ਦੀ ਝੁਣਕਾਰ ਸੁਣਾਈ ਦਿੰਦੀ ਹੈ, ਇੱਕ ਰਸ ਉਹਨੂੰ ਉਹ ਵਾਜੇ ਅਨਹਦ ਨਾਦ ਜਿਹੜੇ ਨੇ ਉਹਨਾਂ ਦਾ ਰਸ ਪ੍ਰਾਪਤ ਹੁੰਦਾ ਹੈ। ਉਨ ਮਨ ਮਗਨ, ਭਾਈ ਗੁਰਦਾਸ ਜੀ ਕਹਿੰਦੇ ਉੱਚੀ ਆਤਮਿਕ ਅਵਸਥਾ ਦੇ ਵਿੱਚ ਉਹ ਜਾ ਕੇ ਆਨੰਦ ਮਾਣਦਾ ਜਿਹੜਾ ਗੁਰੂ ਦੇ ਸ਼ਬਦ ਦੇ ਵਿੱਚ ਸੁਰਤ ਜੋੜਦਾ ਹੈ। ਸ਼ਬਦ ਸੁਰਤ ਲਿਵ ਗੁਰਸਿੱਖ ਸੰਧ ਮਿਲੇ, ਜਿਹੜੀ ਅੱਧੀ ਪੰਕਤੀ ਹੈ, ਬਾਕੀ ਸਾਰੀਆਂ ਪੰਕਤੀਆਂ ਉਸ ਪੰਕਤੀ ਦੀ ਵਿਆਖਿਆ ਕਰ ਰਹੀਆਂ ਕਿ ਜਦੋਂ ਸ਼ਬਦ ਦੇ ਵਿੱਚ ਸੁਰਤ ਜੁੜਦੀ ਹੈ, ਗੁਰੂ ਤੇ ਸਿੱਖ ਦਾ ਮਿਲਾਪ ਹੁੰਦਾ ਹੈ ਤੇ ਗੁਰੂ ਦੇ ਸ਼ਬਦ ਵਿੱਚ ਸਿੱਖ ਦੀ ਸੁਰਤ ਜੁੜਦੀ ਹੈ। ਜਿਹੜੀਆਂ ਬਖਸ਼ਿਸ਼ਾਂ ਬਾਅਦ ਵਿੱਚ ਵਰਤਦੀਆਂ, ਅਗਲੀਆਂ ਪੰਕਤੀਆਂ ਦੇ ਵਿੱਚ ਭਾਈ ਗੁਰਦਾਸ ਜੀ ਨੇ ਉਸ ਚੀਜ਼ ਦੀ ਵਿਆਖਿਆ ਕੀਤੀ। ਅਸਲ ਵਿੱਚ ਕਹਿੰਦੇ ਗੁਰੂ ਦੇ ਸ਼ਬਦ ਵਿੱਚ ਸੁਰਤ ਜੁੜੀ ਤੇ ਉਨ ਮਨ ਮਗਨ ਉੱਚੀ ਆਤਮਿਕ ਅਵਸਥਾ ਵਿੱਚ ਜਿਹੜਾ ਟਿਕਾ ਮਿਲਦਾ, ਉੱਥੇ ਮਗਨ ਦਾ ਭਾਵ ਹੈ ਆਨੰਦਿਤ ਅਵਸਥਾ ਜਿਹੜੀ ਉਹ ਮਿਲਦੀ ਹੈ। ਗਗਨ ਜਗ ਮਗ ਜੋਤ, ਗਗਨ ਭਾਵ ਦਸਮ ਦਵਾਰ, ਉੱਥੇ ਕਹਿੰਦੇ ਉਹ ਵਾਹਿਗੁਰੂ ਜੀ ਦੀ ਜੋਤੀ ਜਗਮਗਾ ਉੱਠਦੀ ਹੈ, ਭਾਵ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ, ਕਿਵਾੜ ਖੁੱਲ ਜਾਂਦੇ ਨੇ। ਨਿਝਰ ਅਪਾਰ ਧਾਰ, ਭਾਈ ਗੁਰਦਾਸ ਜੀ ਕਹਿੰਦੇ ਉੱਥੇ ਨਾਮ ਅੰਮ੍ਰਿਤ ਦੀ ਇੱਕ ਰਸ ਅਪਾਰ ਧਾਰਾ ਜਿਹੜੀ ਹੈ ਉਹ ਵਰਸਦੀ ਹੈ। ਪਰਮ ਨਿਧਾਨੇ ਹੈ, ਭਾਈ ਗੁਰਦਾਸ ਜੀ ਕਹਿੰਦੇ ਉੱਥੇ ਉਹ ਅਵਸਥਾ ਜਿਹੜੀ ਹੈ, ਉੱਥੋਂ ਐਸੀ ਸਥਾਪਨਾ, ਉੱਥੇ ਟਿਕਾ ਮਿਲ ਜਾਂਦਾ। ਨਿਧਾਨੇ ਦਾ ਅਰਥ ਹੁੰਦਾ ਸਥਿਤੀ ਜਾਂ ਸਥਾਪਨ ਕਹਿ ਲਓ। ਉਹ ਅਸਥਾਨ ਜਦੋਂ ਗੁਰੂ ਦੇ ਸ਼ਬਦ ਵਿੱਚ ਸੁਰਤ ਜੁੜੀ ਤੇ ਭਾਈ ਗੁਰਦਾਸ ਜੀ ਕਹਿੰਦੇ ਕਿ ਐਸੀ ਅਵਸਥਾ ਪ੍ਰਾਪਤ ਹੋਈ ਜਿੱਥੋਂ ਇੱਕ ਰਸ ਪਰਮੇਸ਼ਰ ਦੇ ਨਾਮ ਦਾ ਰਸ ਪ੍ਰਾਪਤ ਹੁੰਦਾ, ਉੱਥੇ ਟਿਕ ਕੇ ਫਿਰ ਸਾਰੇ ਦੁੱਖ, ਰੋਗ, ਭਰਮ, ਭੇਦ ਸਭ ਕੁਝ ਖਤਮ ਹੋ ਜਾਂਦਾ ਹੈ। ਉੱਥੇ ਕੇਵਲ ਹੈ ਤੇ ਆਨੰਦ ਰਸ, ਉੱਥੇ ਕੇਵਲ ਭਾਈ ਗੁਰਦਾਸ ਜੀ ਕਹਿੰਦੇ ਨੇ ਪਰਮੇਸ਼ਰ ਦੇ ਨਾਮ ਦੀ ਬਖਸ਼ਿਸ਼ ਵਰਤਦੀ ਹੈ। ਸਾਰੇ ਦੁਨਿਆਵੀ ਝਮੇਲੇ ਖਤਮ ਹੋ ਜਾਂਦੇ ਨੇ, ਉੱਥੇ ਕੇਵਲ ਬ੍ਰਹਮ ਹੀ ਬ੍ਰਹਮ ਨਜ਼ਰ ਆਉਂਦਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।